ਅਮਰੀਕਾ ਦੇ ਵੱਲੋਂ ਬੀਤੀ ਰਾਤ ਆਪਣਾ ਤੀਜਾ ਜਹਾਜ਼ ਅੰਮ੍ਰਿਤਸਰ ਭੇਜਿਆ ਗਿਆ, ਜਿਸ ਦੇ ਵਿੱਚ ਕਿ 112 ਦੇ ਕਰੀਬ ਭਾਰਤੀਆਂ ਨੂੰ ਭੇਜਿਆ ਗਿਆ। ਡਿਪੋਰਟ ਕੀਤੇ ਗਏ ਨੌਜਵਾਨਾਂ ਦੇ ਵਿੱਚ ਗੁਰਦਾਸਪੁਰ ਦੇ 6 ਨੌਜਵਾਨ ਸ਼ਾਮਲ ਹਨ। ਉਹਨਾਂ ਦੇ ਵਿੱਚੋਂ ਇੱਕ ਗੁਰਦਾਸਪੁਰ ਦੇ ਪਿੰਡ ਨੰਗਲ ਲਮੀਨ ਦਾ ਗੁਰਵਿੰਦਰ ਸਿੰਘ ਵੀ ਹੈ, ਜੋ ਕਿ 50 ਲੱਖ ਖਰਚ ਕਰਕੇ ਅਮਰੀਕਾ ਗਿਆ ਸੀ, ਪਰ 6 ਮਹੀਨੇ ਦਰਮਿਆਨ ਹੀ ਉਹ ਡਿਪੋਰਟ ਕਰ ਦਿੱਤਾ ਗਿਆ ਹੈ। ਡਿਪੋਰਟ ਕੀਤੇ ਗਏ ਨੌਜਵਾਨਾਂ ਦੇ ਨਾਲ ਸਾਡੀ ਟੀਮ ਦੇ ਵੱਲੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕੋਈ ਵੀ ਮੀਡੀਆ ਦੇ ਸਾਹਮਣੇ ਆਉਣ ਦੇ ਲਈ ਰਾਜ਼ੀ ਨਹੀਂ ਹੋਇਆ।
ਸਿੰਘ ਨੂੰ ਤੇ ਭੇਜੇ ਨੂੰ 6-7 ਮਹੀਨੇ ਹੋ ਗਏ, ਲੇਕਿਨ ਜਦੋਂ ਭੇਜਿਆ ਸੀ ਉਦੋਂ ਤੇ 20 ਦਿਨ ਦਾ ਟਾਈਮ ਏਜੰਟ ਦਾ ਸੀਗਾ, ਤੇ ਪਰ ਖਿੱਚਦਿਆਂ ਖਿਚਾਉਂਦਿਆਂ 6-7 ਮਹੀਨੇ ਲੈ ਗਏ। ਹੁਣ ਉਹ ਤੋਂ ਬਿਹਤਰ ਇਹ ਆ ਵੀ ਪੈਸੇ ਤੇ ਚਲੋ ਇਹੋ ਹੀ ਜ਼ਿਮੀਂਦਾਰ ਅਸੀਂ ਬੰਦੇ ਆ, ਅਸੀਂ ਕਿਹੜੀ ਵੀ ਇੰਨੀ ਸਾਡੀ ਕੋਈ ਆਮਦਨੀ ਉਹੋ ਜਿਹੀ ਨਹੀਂ। ਪੈਲੀ ਵੇਚ ਕੇ ਕੁਝ ਲਿਮਟ ਬਣਾਈ, ਉਹ ਪੈਲੀ ਵੇਚੀ। ਤੇ ਏਜੰਟ ਨੇ ਤੇ ਸਾਨੂੰ ਇਹੋ ਹੀ ਕਿਹਾ ਸੀ ਵੀ 15 ਤੋਂ ਅੱਵਲ ਤੇ 12 ਨਹੀਂ ਤੇ 15, 15 ਤੋਂ ਲਾਸਟ 20, 20 ਦਿਨ ਦੇ ਵਿੱਚ ਸਿੱਧੀ ਫਲਾਈਟ ਹੋਊ।
ਕੀ ਕੁਛ ਕਿਹਾ ਏਜੰਟ?
ਪਰ ਜਦੋਂ ਜੰਗਲਾਂ ਰਾਹੀਂ ਪੈ ਗਏ ਤੇ ਫਿਰ ਲੰਘ ਗਿਆ, ਮਹੀਨਿਆਂ ਦੇ ਮਹੀਨੇ ਲੰਘ ਗਏ। ਫਿਰ ਇੱਥੋਂ ਅੰਮ੍ਰਿਤਸਰੋਂ ਫਲਾਈਟ ਡਾਇਰੈਕਟ ਕਹਿੰਦੇ ਸੀ ਕਰਨੀ ਹੈ, ਪਰ ਬੰਬਿਓਂ ਜਾ ਕੇ ਫਿਰ ਅੰਮ੍ਰਿਤਸਰੋਂ ਬੰਬੇ, ਬੰਬਿਓਂ ਫਿਰ ਗਵਾਨਾ ਦੀ ਕਰਵਾਤੀ, ਪਤਾ ਨਹੀਂ ਕਿੱਥੇ ਕਿੱਥੇ ਖੜਿਆ ਕਿੱਥੇ ਨਹੀਂ। ਹੁਣ ਏਜੰਟਾਂ ਦੇ ਤੇ ਇਹੋ ਹੀ ਹੈ, ਸਾਡੇ ਨਾਲ ਇਹ ਜਿਹੜਾ ਅੰਮ੍ਰਿਤਸਰ ਦਾ ਏਜੰਟ ਸੀਗਾ, ਇਹਨੇ ਸਾਡੇ ਨਾਲ ਇਹੋ ਗੱਲ ਕੀਤੀ ਸੀ ਵੀ 20 ਦਿਨ। ਹੁਣ ਅੱਗੇ ਕੀ ਪਤਾ ਕਿੰਨੇ ਏਜੰਟ ਕਿੰਨੇ ਨਹੀਂ ਕੀਤੇ, ਉਹ ਹੁਣ ਏਜੰਟਾਂ ਦੇ ਉਹਨਾਂ ਨੂੰ ਪਤਾ ਹੋਏਗਾ ਵੀ ਕੀ ਹੈ ਕੀ ਨਹੀਂ।
ਤੁਹਾਨੂੰ
ਮੇਰਾ ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਨੰਗਲ ਲਮੀਨ। 22 ਸਤੰਬਰ ਨੂੰ ਮੈਂ ਜੀ ਬੰਬਿਓਂ ਗਿਆ ਜੀ ਗੁਆਨਾ ਨੂੰ। ਹਾਂਜੀ, ਡੋਂਕੀ 'ਚ।
ਕਿੱਥੋਂ ਕਿੱਥੋਂ ਦੇ ਗਏ ਜੀ?
ਗੁਆਨਾ ਤੋਂ ਸਰ ਗਿਆ ਮੈਂ ਬ੍ਰਾਜ਼ੀਲ, ਪੇਰੂ, ਕੋਲੰਬੀਆ ਦੇ ਵਿੱਚ ਤੇ ਪਨਾਮਾ ਜੰਗਲ। ਹਾਂਜੀ।
ਕੀ ਗੱਲਬਾਤ ਹੋਈ ਜੀ?
ਹਾਂ ਸਰ, ਇਹ ਗੱਲ ਹੋਈ ਹੈ ਜੀ, 15 ਦਿਨਾਂ ਦੇ ਵਿੱਚ ਤੁਹਾਨੂੰ ਅਮਰੀਕਾ ਪਹੁੰਚਾ ਦਾਂਗੇ, ਤੇ ਫਿਰ ਸਰ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ ਬਾਈ ਫਲਾਈਟ ਭੇਜਾਂਗੇ। ਇਹਨਾਂ ਨੇ ਥੱਲੇ ਵਾਲੀ ਡੋਂਕੀ 'ਚ ਭੇਜਤਾ ਜੀ ਸਾਨੂੰ। ਹਾਂਜੀ।
ਕੀ ਹਾਲਾਤ ਸੀ?
ਤੇ ਸਰ 2 ਦਿਨ ਜੰਗਲਾਂ 'ਚ ਰਹੇ ਜੀ ਮੈਂ। ਹਾਂਜੀ।
ਕੀ ਹਾਲਾਤ ਸੀ ਜੰਗਲ ਦੇ ਵਿੱਚ?
ਹਾਲਾਤ ਬਹੁਤ ਮਾੜੇ ਆ ਮਹਾਰਾਜ। ਹਾਂਜੀ, ਪਹਾੜੀਆਂ ਚੜ੍ਹਨੀਆਂ ਪੈਂਦੀਆਂ ਵਾ, ਮੀਂਹ ਪੈਂਦਾ ਜੀ, ਬਹੁਤ ਮਾੜੇ ਹਾਲਾਤ ਆ ਮਹਾਰਾਜ। ਹੋਰ ਵੀ ਨੌਜਵਾਨ ਹੈਗੇ ਸੀ, ਅਸੀਂ 22-23 ਜਣੇ ਸੀ। ਹਾਂਜੀ, ਸਾਰੇ ਜਣੇ ਸਾਰੇ ਇੱਧਰੋਂ ਪਹਾੜੀਆਂ ਚੜ੍ਹ ਕੇ ਗਏ ਆ। ਪਹਾੜੀਆਂ ਕੋਈ ਵੱਡੀਆਂ ਵੀ ਹੈਗੀਆਂ, ਕੋਈ ਛੋਟੀਆਂ ਵੀ ਹੈਗੀਆਂ ਸੀ। ਨਦੀਆਂ ਦੇ ਵਿੱਚੋਂ ਲੰਘ ਕੇ ਵੀ ਜਾਣਾ ਪੈਂਦਾ ਜੀ, ਪੱਥਰ ਵੀ ਚੜ੍ਹਨੇ ਪੈਂਦੇ ਆ ਪਹਾੜੀਆਂ ਦੇ। ਹਾਂਜੀ, ਡੌਂਕਰ ਨੇ ਤਾਂ ਕੋਈ ਗਾਲੀ ਗਲੋਚ ਮਾਰ ਪਿੱਟ ਨਹੀਂ ਕੀਤੀ ਵੈਸੇ ਸਾਡੇ ਨਾਲ ਜਦੋਂ ਆਪਾਂ ਗਏ ਆ ਜੀ। ਹਾਂਜੀ, ਮੈਂ 1 ਫਰਵਰੀ ਨੂੰ ਪੁੱਜਿਆ ਜੀ।
ਫਿਰ
1 ਫਰਵਰੀ ਨੂੰ ਸਰ ਮੈਨੂੰ ਬਾਰਡਰ ਪੈਟਰੋਲਿੰਗ ਨੇ ਅਰੈਸਟ ਕਰ ਲਿਆ ਸੀ ਤੇ 14 ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਪਲੇਨ ਦੇ ਵਿੱਚ ਚਾੜਤਾ ਸੀਗਾ। ਹਾਂਜੀ, ਤੇ ਸਰ ਮੈਂ 14-15 ਦਿਨ ਰਿਹਾ ਜੀ।
ਕੀ ਕੁਛ ਕੀਤਾ ਕੈਂਪ ਦੇ ਵਿੱਚ?
ਕੈਂਪ ਦੇ ਵਿੱਚ ਸਰ ਇਹੀ ਵੀ ਆਪਣੇ ਖਾਣ ਨੂੰ ਦਿੰਦੇ ਸੀ, ਉਹ ਚਿਪਸ ਚੁਪਸ ਜੇ ਹੋ ਗਏ ਜਾਂ ਵੀ ਆਪਣੇ ਸੇਬ ਹੋ ਗਿਆ, ਚੋਕਲੇਟ ਬਿਸਕੁਟ ਇੱਦਾਂ, ਮਤਲਬ ਜੇ ਰਾਤ ਨੂੰ 1 ਵਜੇ ਹੋ ਗਿਆ ਨਹਾਉਣ ਲੈ ਜਾਂਦੇ ਸੀ ਸਾਰੇ, ਏਸੀ ਚੱਲਦਾ ਰਹਿੰਦਾ ਸੀ। ਹਾਂਜੀ ਸਰ, ਸਾਨੂੰ ਤਾਂ 14 ਤਰੀਕ ਇਹਨਾਂ ਨੇ ਜਦੋਂ ਲਿਸਟ ਆਈ ਆ ਸੀਗਾ ਸਾਨੂੰ ਰਿਲੀਜ਼ ਕਰਨ ਲੱਗੇ ਨੇ ਸਰ, ਉਦੋਂ ਸਾਨੂੰ 14 ਤਰੀਕ ਨੂੰ ਇਹਨਾਂ ਨੇ ਪਲੇਨ ਦੇ ਵਿੱਚ ਚਾੜਤਾ ਸੀ ਤੇ ਉਹ ਪਲੇਨ ਦੇ ਵਿੱਚ ਚੜ੍ਹ ਕੇ ਸਰ ਸਾਨੂੰ ਸਿੱਧਾ ਇੱਥੇ।